ਪ੍ਰਕਾਸ਼ ਸਿੰਘ ਬਾਦਲ ਲੈ ਕੇ ਆਏ ਇਹ ਪੰਜਾਬ 'ਚ, ਉਹਨਾਂ ਲਿਆਂਦੀ, ਉਹਨਾਂ ਰਾਜ ਕੀਤਾ ਬੀਜੇਪੀ ਦੇ ਨਾਲ ਰਲ ਕੇ, ਵਾਜਪਾਈ ਸਾਹਿਬ ਨਾਲ ਰਲ ਕੇ, ਅਡਵਾਨੀ ਜੀ ਨਾਲ ਰਲ ਕੇ। ਅਸੀਂ ਤਾਂ ਰਾਜ ਹੀ ਨਹੀਂ ਉਹ ਕੀਤਾ, ਉਹਨਾਂ ਨੇ ਕੀਤਾ, ਉਹ ਲਿਆਏ ਆ।
ਇਹ ਤਾਂ ਐਡਾ ਵੱਡਾ ਸਾਡਾ ਸਰਵਉੱਚਤਾ ਦੀ ਗੱਲ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਇਹ ਤਾਂ ਮਾਨ ਮਰਿਆਦਾ ਦੀ ਗੱਲ ਹੈ, ਇਹ ਤਾਂ ਮਹਾਨ ਪਦਵੀਆਂ ਦੀ ਕਿਰਦਾਰ ਕੁਸ਼ੀ ਜੋ ਕੀਤੀ ਹੈ ਉਹਦੀ ਉਹਦੀ ਸਾਡੀ ਮੰਗ ਸੀ ਕਿ ਉਹ ਰੱਦ ਕੀਤੇ ਜਾਣ। ਤੇ ਜੇ ਇਹਨਾਂ ਨੇ ਕਿਹਾ ਵਿਧੀ ਵਿਧਾਨ ਬਣਾਵਾਂਗੇ, ਤੇ ਜਿਹੜੇ ਬੈਠੇ ਸੀ ਪਹਿਲਾਂ ਉਹਨਾਂ ਦੀ ਤੇ ਇੱਜ਼ਤ ਬਰਕਰਾਰ ਕਰ ਲਓ।
ਹਰ ਸਿੱਖ ਜਿਹੜਾ ਹੈ ਉਹ ਸਿੰਘ ਸਾਹਿਬਾਨਾਂ ਤੇ ਲਾਉਣ ਦੇ ਖਿਲਾਫ ਆ, ਹਰ ਇੱਕ ਸਿੱਖ ਜਿਹੜਾ ਹੈ।
ਆਹ ਦੇਖੋ ਸਾਡੇ ਦੁਆਲੇ ਕਿੱਦਾਂ ਪੁਲਿਸ ਹੋਈ ਹੈ, ਕਹਿੰਦੇ ਤੁਹਾਡੀ ਰਾਖੀ ਲਈ ਆਏ, ਪੁਲਿਸ ਸਾਨੂੰ ਇੱਥੇ ਕੋਈ ਡਾਂਗਾ ਪੈਣ ਹੈ? ਨਾ ਅਸੀਂ ਡਾਂਗਾ ਫੜੀਆਂ, ਨਾ ਉਹਨਾਂ ਡਾਂਗਾ ਫੜੀਆਂ। ਇਹਨਾਂ ਨੂੰ ਐਵੇਂ ਚਿੰਤਾ ਲੱਗੀ ਹੈ। ਚਲੋ ਜੀ, ਚਲੋ ਜੀ, ਚਲੋ। ਮੈਂ ਕਿਹਾ ਤੁਸੀਂ ਕਾਹਤੋਂ ਖੜੇ ਹੋ? ਕਹਿੰਦੇ ਤੁਹਾਡੀ ਸਿਕਿਉਰਿਟੀ ਲਈ। ਮੈਂ ਕਿਹਾ ਸਾਡੀ ਲੋੜ ਹੀ ਨਹੀਂ।
ਇਹਨਾਂ ਨਾਲ ਉਹਨਾਂ ਦੀ ਸਮਝੌਤਾ ਹੋਵੇ ਤੇ ਫਿਰ ਕਹਿ ਦਿੰਦੇ ਆ ਵੀ ਹਿੰਦੂ ਸਿੱਖ ਏਕਤਾ, ਜੇ ਹੋਰ ਕੋਈ ਗੱਲ ਕਰੇ ਪੰਥ ਦੀ ਤਾਂ ਉਹਨਾਂ ਦੇ ਬੀਜੇਪੀ ਨਾਲ ਰਲਿਆ, ਜਾਂ ਪਹਿਲਾਂ ਕਾਂਗਰਸ ਨਾਲ ਕਹਿੰਦੇ ਰਲਿਆ।
ਜਿਹੜੀ ਸ਼੍ਰੋਮਣੀ ਕਮੇਟੀ ਪੰਥ ਵਿਰੋਧੀ ਕਾਰਜ ਕਰੇ ਉਹ ਪੰਥ ਵਿਰੋਧੀ ਹੋ ਸਕਦੇ। ਜਿਹੜਾ ਨਿਯਮਾਂ ਨੂੰ ਤੋੜੇ, ਮਰਿਆਦਾ ਨੂੰ ਤੋੜੇ, ਗੁਰਮਤਿ ਦਾ ਘਾਣ ਕਰੇ, ਉਹੀ ਪੰਥ ਵਿਰੋਧੀ ਤਾਕਤਾਂ ਥੱਲੇ ਖੇਡਦੇ ਹੋਣਗੇ। ਅਸੀਂ ਤੇ ਪੰਥ ਦੀ ਰਾਖੀ ਕਰਨ ਦੇ ਸਦਾ ਨਿਭਾਈ ਹੈ। ਮੈਂ ਜੇ ਐਮਐਲਏ ਬਣੀ, ਮੈਂ ਆਪਣੇ ਇਲਾਕੇ ਚੋਂ ਵੋਟ ਲਈ ਹੈ, ਮੈਂ ਕਿਸੇ ਬੀਜੇਪੀ ਤੋਂ ਨਹੀਂ ਲਈ। ਮੇਰੇ ਇਲਾਕੇ 'ਚ ਕੋਈ ਐਮਸੀ ਵੀ ਨਹੀਂ ਬੀਜੇਪੀ ਦਾ।
ਸਮਰਥਨ ਨਹੀਂ ਕਰੋਗੇ? ਉਹ ਤਿੰਨ ਸਿੰਘ ਸਾਹਿਬਾਂ ਦੀ ਬਹਾਲੀ ਵਾਸਤੇ ਬੈਠੇ ਆ ਬਾਬਾ ਹਰਨਾਮ ਸਿੰਘ ਖਾਲਸਾ।
ਅਸੀਂ ਸਮਰਥਨ, ਉਹ ਸਾਡੇ ਸਮਰਥਨ ਤੇ ਆਏ ਹੈ, ਅਸੀਂ ਆਵਾਜ਼ ਉਠਾਈ ਹੈ। ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਆਵਾਜ਼ ਉਠਾਈ ਹੈ। ਅਸੀਂ ਸਰਵਉੱਚਤਾ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹੈ, ਅਸੀਂ ਆਵਾਜ਼ ਉਠਾਈ ਹੈ ਤੇ ਸਾਰੀ ਸਿੱਖ ਕੌਮ ਸਾਡਾ ਸਮਰਥਨ ਕਰ ਰਹੀ ਹੈ।
ਉਹ ਤੇਜਾ ਸਿੰਘ ਸਮੁੰਦਰੀ ਹਾਲ ਤੋਂ ਬਿਲਕੁਲ ਸਾਹਮਣੇ ਬੀਬੀ ਜਗੀਰ ਕੌਰ, ਭਾਈ ਮਨਜੀਤ ਸਿੰਘ ਪੜੇਲ ਸਾਹਿਬ ਜਦੋਂ ਬਾਹਰ ਨਿਕਲ ਰਹੇ ਸੀ ਤੇ ਅਕਾਲ ਤਖਤ ਸਾਹਿਬ ਮਹਾਨ ਦੇ ਨਾਅਰੇ ਲੱਗੇ, ਤੇ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਮਹਾਨ ਹੈ, ਕਿਉਂਕਿ ਤੰਜ ਜਿਹੜਾ ਕੱਸਿਆ ਜਾ ਰਿਹਾ ਇਹ ਸਾਰੀ ਧਿਰ ਨੂੰ ਇਸ ਟਾਈਮ ਬੀਜੇਪੀ ਨਾਲ ਵੇਖਿਆ ਜਾ। ਭਾਈ ਮਨਜੀਤ ਸਿੰਘ ਸਾਡੇ ਨਾਲ ਜੁੜੇ ਆ। ਭਾਈ ਸਾਹਿਬ, ਕਿਵੇਂ ਵੇਖ ਰਹੇ?
ਸਰਦਾਰ ਪ੍ਰਕਾਸ਼ ਸਿੰਘ ਬਾਦਲ ਲੈ ਕੇ ਆਏ ਇਹ ਪੰਜਾਬ 'ਚ, ਉਹਨਾਂ ਲਿਆਂਦੀ, ਉਹਨਾਂ ਰਾਜ ਕੀਤਾ ਬੀਜੇਪੀ ਦੇ ਨਾਲ ਰਲ ਕੇ, ਵਾਜਪਾਈ ਸਾਹਿਬ ਨਾਲ ਰਲ ਕੇ, ਅਡਵਾਨੀ ਜੀ ਨਾਲ ਰਲ ਕੇ। ਅਸੀਂ ਤਾਂ ਰਾਜ ਹੀ ਨਹੀਂ ਉਹ ਕੀਤਾ, ਉਹਨਾਂ ਨੇ ਕੀਤਾ, ਉਹ ਲਿਆਏ ਆ। ਔਰ ਜੇ ਇਹਨਾਂ ਨਾਲ ਉਹਨਾਂ ਦੀ ਸਮਝੌਤਾ ਹੋਵੇ ਤੇ ਫਿਰ ਕਹਿ ਦਿੰਦੇ ਆ ਵੀ ਹਿੰਦੂ ਸਿੱਖ ਏਕਤਾ, ਜੇ ਹੋਰ ਕੋਈ ਗੱਲ ਕਰੇ ਪੰਥ ਦੀ ਤਾਂ ਉਹਨਾਂ ਦੇ ਬੀਜੇਪੀ ਨਾਲ ਰਲਿਆ, ਜਾਂ ਪਹਿਲਾਂ ਕਾਂਗਰਸ ਨਾਲ ਕਹਿੰਦੇ ਰਲਿਆ।
ਤਸਵੀਰ ਹੁਣੇ ਤੁਸੀਂ ਦੇਖੀ ਹੋਊਗੀ, ਬੀਜੇਪੀ ਭਾਰੂ ਪਈ ਹੋਈ ਆ ਤੇ ਕਿਹਾ ਜਾ ਰਿਹਾ ਤੁਹਾਡੇ ਤੇ ਬੜੇ ਤੰਜ ਕੱਸੇ ਜਾ ਰਹੇ ਆ। ਉਧਰਲੇ ਪਾਸੇ ਬਾਬਾ ਹਰਨਾਮ ਸਿੰਘ ਖਾਲਸਾ ਬਿਲਕੁਲ ਸਾਹਮਣੇ ਬੈਠੇ ਹੋਏ ਆ, ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਵੀ ਜੁੜੇ ਹੋਏ ਹੋ ਉੱਥੇ ਕਾਲਕਾ ਸਾਹਿਬ ਆ ਨਾਲ ਦਾਦੂਵਾਲ ਜੀ, ਉਹ ਕਿਹਾ ਜਾ ਰਿਹਾ ਕਿ ਬੀਜੇਪੀ ਦੇ ਨਾਲ ਜੁੜੇ ਹੋਏ ਹੋ ਸਾਰੇ।
ਨਹੀਂ ਵੇਖੋ, ਅਸੀਂ ਤਾਂ ਸਿਧਾਂਤ ਨਾਲ ਜੁੜੇ ਆ।
ਜਿਹੜੇ ਅਕਾਲ ਤਖਤ ਤੇ ਲੜੇ ਉਹ ਬੀਜੇਪੀ ਨਾਲ ਲੜੇ ਲੜੇ ਰਲੇ ਹੁੰਦੇ ਕਿਤੇ? ਬੀਜੇਪੀ ਨੂੰ ਤਾਂ ਉਹ ਰਲੇ ਜਿਹਨੇ ਦਸ ਸਾਲ ਰਾਜ ਕੀਤਾ ਰਲ ਕੇ।
ਸੁਣਵਾਈ ਹੋਈ ਤੁਹਾਡੀ ਅੰਦਰ ਕੋਈ?
ਨਹੀਂ, ਸੁਣਵਾਈ ਨਹੀਂ ਹੋਈ, ਤਾਂ ਹੀ ਤਾਂ ਰੌਲਾ ਪਿਆ। ਅਸੀਂ ਚਾਹੁੰਦੇ ਸੀ ਜਿਹੜੇ ਸਿੰਘ ਸਾਹਿਬਾਨਾਂ ਦਾ ਜਿਹੜਾ ਇਹਨਾਂ ਨੇ ਬੇਪਤ ਕਰਕੇ ਲਾਹਿਆ ਗਿਆ, ਉਹਨਾਂ ਨੂੰ ਦੁਬਾਰਾ ਆਪਣੀਆਂ ਉਹਨਾਂ ਪਦਵੀਆਂ ਤੇ ਸੁਸ਼ੋਭਿਤ ਕੀਤਾ ਜਾਵੇ। ਉਹ ਸਾਡੀ ਗੱਲ ਸੁਣਨ ਨੂੰ ਤਿਆਰ ਨਹੀਂ ਗੇ।
ਬਾਬਾ ਹਰਨਾਮ ਸਿੰਘ ਖਾਲਸਾ ਹੁਣ ਤੱਕ ਕਹਿ ਰਹੇ, ਕਹਿੰਦੇ ਕਿ ਰੋਸ ਧਰਨਾ ਜਿਉਂ ਦਾ ਤਿਉਂ ਚੱਲੂਗਾ, ਜੇ ਤਿੰਨ ਸਿੰਘ ਸਾਹਿਬਾਨ ਬਹਾਲ ਹੋਣਗੇ ਓਨੇ ਚਿਰ ਅਸੀਂ ਰੋਸ ਧਰਨਾ। ਕੀ ਰੋਸ ਧਰਨੇ ਜਾਓਗੇ ਤੁਸੀਂ ਵੀ?
ਦੇਖੋ, ਉਹ ਉਹਨਾਂ ਦਾ ਪ੍ਰੋਗਰਾਮ ਆ, ਸਾਡਾ ਪ੍ਰੋਗਰਾਮ ਅੰਦਰ ਦਾ ਸੀਗਾ। ਅਸੀਂ ਅੰਦਰ ਆਪਣੀ ਗੱਲ ਰੱਖਣੀ ਸੀ ਹਾਊਸ ਦੇ ਵਿੱਚ।
ਗੱਲ ਤੁਸੀਂ ਵੀ ਸਿੰਘ ਸਾਹਿਬਾਨਾਂ ਦੀ ਗੱਲ ਕਰ ਰਹੇ ਹੋ, ਉਹ ਵੀ ਸਿੰਘ ਸਾਹਿਬਾਨਾਂ ਦੀ ਗੱਲ ਕਰ ਰਹੇ।
ਉਹਨਾਂ ਦੀ ਗੱਲ ਉਹਨਾਂ ਨਾਲ ਜਾ ਕੇ ਕਰੋ। ਅਸੀਂ ਅੰਦਰੋਂ ਗੱਲ ਜਿਹੜੀ ਸਿਧਾਂਤਕ ਤੌਰ ਤੇ ਕੀਤੀ, ਉਹ ਗੱਲ ਉਹਨਾਂ ਦੀ ਉਹਨਾਂ ਨਾਲ ਕਰੋ, ਸਾਨੂੰ ਉੱਧਰ ਨਾ ਜੋੜੋ, ਉੱਧਰ ਗੱਲ ਕਰੋ।
ਤੁਸੀਂ ਉਹਦਾ ਸਮਰਥਨ ਨਹੀਂ ਕਰਦੇ?
ਨਹੀਂ ਨਹੀਂ, ਤੁਸੀਂ ਸਮਝਦੇ ਨਹੀਂ, ਉਹ ਸਾਡਾ ਸਮਰਥਨ ਕਰ ਰਹੇ ਨੇ, ਮਤਾ ਤਾਂ ਹੀ ਲਿਆਂਦਾ, ਮਤਾ ਤਾਂ ਹੀ ਲਿਆ- ਲੈ ਕੇ ਆਏ ਆ, ਉਹ ਸਾਡਾ ਸਮਰਥਨ ਕਰ ਰਹੇ ਆ। ਕੋਈ ਮਾੜੀ ਗੱਲ ਨਹੀਂ ਕਿ ਹਰ ਸਿੱਖ ਕਰ ਰਿਹਾ, ਹਰ ਸਿੱਖ ਜਿਹੜਾ ਹੈ ਉਹ ਸਿੰਘ ਸਾਹਿਬਾਨਾਂ ਦੇ ਲਾਹੁਣ ਦੇ ਖਿਲਾਫ ਆ, ਹਰ ਇੱਕ ਸਿੱਖ ਜਿਹੜਾ ਹੈ।
ਬੀਬੀ ਜਗੀਰ ਕੌਰ ਇਸ ਟਾਈਮ ਤੇ ਜੁੜੇ ਹੋਏ ਆ ਇਸ ਟਾਈਮ।
ਉਹਨਾਂ ਨਹੀਂ ਕਰੂਗੀ ਸ਼੍ਰੋਮਣੀ ਕਮੇਟੀ ਹੀ ਐਕਟ ਨੂੰ ਨਹੀਂ ਮੰਨੇਗੀ, ਸ਼੍ਰੋਮਣੀ ਕਮੇਟੀ ਹੀ ਸਾਡੀ ਮਰਿਆਦਾ ਨੂੰ ਤੋੜੇਗੀ ਤੇ ਫਿਰ ਮੰਨੇਗਾ ਕੌਣ?
ਬੀਬੀ, ਤੁਸੀਂ ਵੀ ਪ੍ਰਧਾਨ ਰਹੇ ਹੋ, ਕਿ ਉਦੋਂ ਵੀ ਏਦਾਂ ਸਤਿਕਾਰ ਹੁੰਦਾ ਸੀਗਾ?
ਦੇਖੋ ਜੀ, ਆਪਾਂ ਕਦੀ ਗਲਤ ਮਤੇ ਪਾਏ ਨਹੀਂ। ਜੇ ਕੋਈ ਹੁੰਦਾ ਸੀ ਇਹਦੇ ਸੁਣਾਓ ਕਿਹੜੀ ਗੱਲ ਹੈ, ਉਹਦਾ ਕੋਈ ਠੀਕ ਹੈ, ਛੋਟੀ ਛੋਟੀਆਂ ਗੱਲਾਂ ਤੇ ਹੋ ਜਾਂਦਾ ਸੀ, ਪਰ ਕਦੀ ਕਿਸੇ ਨੇ ਗਲਤੀ ਅਸੀਂ ਕੀਤੀ ਨਹੀਂ ਸੀ। ਇਹ ਤਾਂ ਐਡਾ ਵੱਡਾ ਸਾਡਾ ਸਰਵਉੱਚਤਾ ਦੀ ਗੱਲ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਇਹ ਤਾਂ ਮਾਨ ਮਰਿਆਦਾ ਦੀ ਗੱਲ ਹੈ, ਇਹ ਤਾਂ ਮਹਾਨ ਪਦਵੀਆਂ ਦੀ ਕਿਰਦਾਰ ਕੁਸ਼ੀ ਜੋ ਕੀਤੀ ਹੈ, ਉਹਦੀ ਉਹਦੀ ਸਾਡੀ ਮੰਗ ਸੀ ਕਿ ਉਹ ਰੱਦ ਕੀਤੇ ਜਾਣ। ਤੇ ਜੇ ਇਹਨਾਂ ਨੇ ਕਿਹਾ ਵਿਧੀ ਵਿਧਾਨ ਬਣਾਵਾਂਗੇ, ਤੇ ਜਿਹੜੇ ਬੈਠੇ ਸੀ ਪਹਿਲਾਂ ਉਹਨਾਂ ਦੀ ਤੇ ਇੱਜ਼ਤ ਬਰਕਰਾਰ ਕਰ ਲੈਣ।
ਲੇਕਿਨ ਬੀਬੀ ਜੀ, ਜਿਸ ਤਰ੍ਹਾਂ ਹਰਨਾਮ ਸਿੰਘ ਖਾਲਸਾ ਹੋਣਾਂ ਨੂੰ ਵੀ ਰੋਕ ਲਿੱਤਾ ਗਿਆ ਰਸਤੇ 'ਚ, ਲੱਗਦਾ ਕਿ ਇਹ ਜੈਨੂਅਨ ਲੱਗਾ ਤੁਹਾਨੂੰ? ਕਿਉਂਕਿ ਕੋਈ ਬੰਦਾ ਵੀ
ਆਹ ਦੇਖੋ, ਸਾਡੇ ਦੁਆਲੇ ਕਿੱਦਾਂ ਪੁਲਿਸ ਹੋਈ ਹੈ। ਕਹਿੰਦੇ ਤੁਹਾਡੀ ਰਾਖੀ ਲਈ ਆਏ, ਪੁਲਿਸ ਸਾਨੂੰ ਇੱਥੇ ਕੋਈ ਡਾਂਗਾਂ ਪੈਣ ਹੈ? ਨਾ ਅਸੀਂ ਡਾਂਗਾਂ ਫੜੀਆਂ, ਨਾ ਉਹਨਾਂ ਡਾਂਗਾਂ ਫੜੀਆਂ। ਇਹਨਾਂ ਨੂੰ ਐਵੇਂ ਚਿੰਤਾ ਲੱਗੀ ਹੈ। ਚਲੋ ਜੀ, ਚਲੋ ਜੀ, ਚਲੋ। ਮੈਂ ਕਿਹਾ ਤੁਸੀਂ ਕਾਹਤੋਂ ਖੜੇ ਹੋ? ਕਹਿੰਦੇ ਤੁਹਾਡੀ ਸਿਕਿਉਰਿਟੀ ਲਈ। ਮੈਂ ਕਿਹਾ ਸਾਡੀ ਲੋੜ ਹੀ ਨਹੀਂ। ਕਿਸੇ ਦੀ ਕੀ ਹਿੰਮਤ ਹੈ ਸਾਨੂੰ ਕੁਝ ਕਹਿ ਜੇ? ਉਹ ਠੀਕ ਹੈ ਕਿ ਉਹ ਨਹੀਂ ਬੋਲਣ ਦਿੰਦੇ, ਉਹ ਗੱਲ ਵੱਖਰੀ ਹੈ, ਬੁਰਸ਼ਾਗਰਦੀ ਕਰਨੀ ਹੈ, ਪਰ ਇੱਥੇ ਕਿਸੇ ਦੀ ਹਿੰਮਤ ਹੈ ਕਿ ਸਾਨੂੰ ਕੁਝ ਕਹਿ ਜੇ?
ਉਹ ਨਹੀਂ, ਮੈਂ ਤਾਂ ਕਹਿ ਭਾਈਆਂ ਨੂੰ, ਮੈਂ ਕਿਹਾ ਸਾਡੇ ਨਾਲ ਹੁਣ ਗੱਡੀ 'ਚ ਬੈਠੋ, ਸਾਡੀ ਸਿਕਿਉਰਿਟੀ ਸਾਡੇ ਨਾਲ ਬੈਠੋ।
ਹਾਂ, ਜਾਓ ਲੰਗਰ ਲੰਗਰ ਖਾਓ ਆਰਾਮ ਨਾਲ। ਧੱਕੇ ਕੋਈ ਨਹੀਂ ਜੀ, ਇਹ ਪੰਥ ਐਸਾ ਹੀ ਹੈ ਜਿਹੜੇ ਧੱਕੇ ਮਾਰਨ ਜੋਗੇ ਹੀ ਹੈ।
ਬੀਬੀ ਜਗੀਰ ਕੌਰ ਜੁੜੇ ਸੀ ਤੇ ਜਦੋਂ ਬੀਬੀ ਜਗੀਰ ਕੌਰ ਅੰਦਰੋਂ ਨਿਕਲਦੇ ਆ ਤੇ ਉਦੋਂ ਬੀਜੇਪੀ ਤੇ ਆਰਐਸਐਸ ਨਾਲ ਜੋੜਨ ਦੀਆਂ ਗੱਲਾਂ ਵੀ ਹੋਈਆਂ। ਆਪਾਂ ਕੋਸ਼ਿਸ਼ ਕਰਦੇ ਹਾਂ ਬੀਬੀ ਜਗੀਰ ਕੌਰ ਨਾਲ ਗੱਲਬਾਤ ਕਰਨ ਦੀ, ਕਿਉਂਕਿ ਬੀਜੇਪੀ ਦੇ ਨਾਲ ਆਰਐਸਐਸ ਨਾਲ ਬਾਬਾ ਹਰਨਾਮ ਸਿੰਘ ਖਾਲਸਾ ਨੂੰ ਜੋੜਿਆ ਜਾ ਰਿਹਾ। ਦਿੱਲੀ ਕਮੇਟੀ ਵੀ ਕਹਿੰਦੇ ਕਿ ਉਹਦੇ ਇਸ਼ਾਰਿਆਂ 'ਚ ਚੱਲਦੀ ਆ, ਹਰਿਆਣਾ ਕਮੇਟੀ ਵੀ ਕਿਹਾ ਜਾਂਦਾ ਉਹਦੇ ਇਸ਼ਾਰਿਆਂ 'ਚ ਚੱਲਦੀ ਆ। ਬੀਜੇਪੀ ਤੇ ਆਰਐਸਐਸ ਨਾਲ ਤਾਰਾਂ ਜੋੜਨ ਦੀ ਗੱਲ ਕੀਤੀ ਹੈ ਇਸ ਟਾਈਮ ਦੇ ਉੱਤੇ। ਬੀਬੀ ਜਗੀਰ ਕੌਰ ਸਾਡੇ ਨਾਲ ਜੁੜੇ ਹੋਏ, ਕੋਸ਼ਿਸ਼ ਕਰਦੇ ਹਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ, ਕਿਉਂਕਿ ਤਾਰਾਂ ਜੋੜਨ ਦੀ ਗੱਲ ਆ, ਜਦੋਂ ਬਾਗੀ ਧੜਾ ਸਾਈਡ ਤੇ ਹੋਇਆ ਉਦੋਂ ਕਿਤੇ ਨਾ ਕਿਤੇ ਗੱਲਬਾਤ ਉਦੋਂ ਵੀ ਹੋਈ ਕਿ ਬਾਗੀ ਧੜੇ ਦੀਆਂ ਜਿਹੜੀਆਂ ਤਾਰਾਂ ਵਾ ਸਿੱਧੀਆਂ ਬੀਜੇਪੀ ਤੇ ਆਰਐਸਐਸ ਨਾਲ ਜੁੜੀਆਂ ਹੋਈਆਂ। ਪਰ ਬਾਬਾ ਹਰਨਾਮ ਸਿੰਘ ਖਾਲਸਾ ਉਧਰਲੇ ਪਾਸੇ ਬੈਠੇ ਹੋਏ ਆ, ਉਹ ਵੀ ਕਹਿ ਰਹੇ ਆ ਕਿ ਸਾਡੀਆਂ ਤਾਰਾਂ ਤੇ ਤੁਹਾਨੂੰ ਦਿਖ ਪਈਆਂ, ਪਰ ਤੁਸੀਂ ਵੀ ਪੱਚੀ ਸਾਲ ਰਾਜ ਕੀਤਾ ਸੀ।
ਸਦਾ ਹੀ ਆਉਂਦੇ ਹੋਣਾ ਚਾਹੀਦਾ, ਪਰ ਮੁਕਾਬਲਾ ਕਿੱਦਾਂ ਕਰਨਗੇ?
ਜੀ।
ਤੁਸੀਂ ਕਹਿੰਦੇ ਰਹੇ ਹੋ ਅਕਾਲ ਤਖਤ ਮਹਾਨ ਹੈ ਤੇ ਤੁਹਾਡੇ ਸਾਹਮਣੇ ਨਾਅਰੇ ਲੱਗ ਰਹੇ ਸੀ ਕਿ ਤੁਹਾਡੇ ਬੀਜੇਪੀ ਮਹਾਨ ਹੈ।
ਉਹ ਉਹਨਾਂ ਨੂੰ ਪਤਾ ਹੋਏਗਾ। ਉਹ ਦੇਖੋ ਵੀ ਇਹਦਾ ਮਤਲਬ ਉਹਨਾਂ ਲਈ ਬੀਜੇਪੀ ਮਹਾਨ ਹੈ। ਇੱਕ ਮਿੰਟ ਸੁਣੋ, ਜਿਹੜੀ ਪਾਰਟ ਜਿਹੜੀ ਸ਼੍ਰੋਮਣੀ ਕਮੇਟੀ ਪੰਥ ਵਿਰੋਧੀ ਕਾਰਜ ਕਰੇ ਉਹ ਪੰਥ ਵਿਰੋਧੀ ਹੋ ਸਕਦੇ। ਜਿਹੜਾ ਨਿਯਮਾਂ ਨੂੰ ਤੋੜੇ, ਮਰਿਆਦਾ ਨੂੰ ਤੋੜੇ, ਗੁਰਮਤਿ ਦਾ ਘਾਣ ਕਰੇ, ਉਹੀ ਪੰਥ ਵਿਰੋਧੀ ਤਾਕਤਾਂ ਥੱਲੇ ਖੇਡਦੇ ਹੋਣਗੇ। ਅਸੀਂ ਤੇ ਪੰਥ ਦੀ ਰਾਖੀ ਕਰਨ ਦੇ।
ਕਹਿੰਦੇ ਤਾਰਾਂ ਜੁੜੀਆਂ ਕਿਤੇ ਨਾ ਕਿਤੇ ਬਾਗੀ ਧੜੇ ਦੀਆਂ
ਫਿਰ
ਕੀ
ਤੁਹਾਡੀਆਂ ਸਭ ਦੀਆਂ ਤਾਰਾਂ
ਨਹੀਂ
ਲੱਗਦਾ ਕਿ
ਜੁੜੀਆਂ।
ਉਹ ਤਾਰਾਂ ਉਹ ਕੀ ਕਰਨਾ ਸੀ ਇੱਥੇ? ਉਹ ਇੱਥੇ ਕਰਨਾ ਏ। ਤਾਰਾਂ ਤੇ ਸਾਡੀਆਂ ਜੁੜੀਆਂ ਤੇ ਉਹਨਾਂ ਦਾ ਉਹ ਕਰਨਾ ਇੱਥੇ।
ਬਾਬਾ ਨਾਮ ਸਿੰਘ ਦੀਆਂ ਵੀ ਕਹਿੰਦੇ ਤਾਰਾਂ ਜੁੜੀਆਂ ਹੋਈਆਂ, ਸਭ ਦੀਆਂ ਤਾਰਾਂ ਬੀਜੇਪੀ ਦਾ ਆਸਰਾ।
ਛੱਡੋ ਜੀ, ਇਹ ਕੀ ਬੀਜੇਪੀ ਬੀਜੇਪੀ ਤੁਹਾਨੂੰ ਕੀ ਫਿਕਰ ਪਿਆ? ਬੀਜੇਪੀ ਸਿਆਸੀ ਪਾਰਟੀ ਜੋ ਮਰਜ਼ੀ ਕਰੇ, ਸਾਡਾ ਕੀ ਉਹਨਾਂ ਸੰਬੰਧ?
ਸਾਂਝਾਂ ਪਈਆਂ ਸੀ ਨਾ ਤੁਹਾਡੀਆਂ, ਸਾਂਝਾਂ ਵੇਲੇ ਵੀ ਰਹੀਆਂ ਤੁਹਾਡੀਆਂ, ਸੱਤਾ ਨਿਭਾਈ ਆ ਤੁਸੀਂ।
ਉਹ ਬਾਬਾ ਸਤਾ ਨਿਭਾਈ ਹੈ। ਮੈਂ ਜੇ ਐਮਐਲਏ ਬਣੀ, ਮੈਂ ਆਪਣੇ ਇਲਾਕੇ ਚੋਂ ਵੋਟ ਲਈ ਹੈ, ਮੈਂ ਕਿਸੇ ਬੀਜੇਪੀ ਤੋਂ ਨਹੀਂ ਲਈ। ਮੇਰੇ ਇਲਾਕੇ 'ਚ ਕੋਈ ਐਮਸੀ ਵੀ ਨਹੀਂ ਬੀਜੇਪੀ ਦਾ।
ਜਦੋਂ ਬਾਗੀ ਬਣੇ ਸੀ ਉਦੋਂ ਵੀ ਕਿਹਾ ਗਿਆ ਸੀ ਕਿ ਤਾਰਾਂ ਬੀਜੇਪੀ ਨਾਲ, ਬੀਜੇਪੀ ਨੂੰ ਕਿਉਂ ਜੁੜ ਜਾਂਦਾ ਜਿਹੜਾ ਵੀ ਜਿਹੜਾ ਅਕਾਲੀ ਦਲ ਅਕਾਲੀ ਦਲ ਤੋਂ ਸਾਈਡ ਤੇ ਜਾਂਦਾ?
ਸੱਚ ਦੀ ਕੋਈ ਗੱਲ ਕਰ ਲੈ ਤੂੰ, ਐਵੇਂ ਉਹਨਾਂ ਝੂਠਿਆਂ ਦੀ ਗੱਲ ਕਰੀ ਜਾਂਦਾ।
ਪਰ ਇੱਕ ਬੰਨੇ ਇੱਕ ਦੂਜੇ ਬੰਨੇ ਤੁਹਾਨੂੰ ਇਦਾਂ ਬਾਹਰ ਕੱਢਤਾ, ਪਰ ਇਹ ਕਿਵੇਂ ਚੱਲੇਗਾ ਫਿਰ ਅੱਗੋਂ?
ਨਾਰੇ ਲੱਗੇ, ਵਿਰੋਧ ਨਹੀਂ ਕੀਤਾ ਗਿਆ।
ਇਹ ਤੇ ਇਹਨਾਂ ਨੂੰ ਜਾਣੇ ਜੇ ਖੇਡਾਂ ਖੇਡਦੇ ਐ। ਧੁੰਮਾ ਤੇ ਧਾਮੀ ਇੱਕ ਚੀਜ਼ ਨੇ,
ਜੀ ਜੀ
ਸੰਗਤ ਚਲਾਊਗੀ ਸੰਗਤ ਸੰਗਤ।
ਦੋ ਨਹੀਂ ਹੈਗੇ,
ਪਰ ਪਰ
ਧੁੰਮਾ ਤੇ ਧਾਮੀ
ਇੱਕ ਚੀਜ਼ ਹੀ ਨੇ।
ਪਰ ਉਧਰੋਂ ਧਾਮੀ ਨੂੰ ਫਿਰ ਉਧਰ
ਕਰ ਰਹੇ ਉੱਤੇ
ਨਹੀਂ, ਧਾਮੀ ਸਾਹਿਬ ਦੀ ਬਣਦੀ ਉਹਨਾਂ ਨਾਲ, ਧਾਮੀ ਸਾਹਿਬ ਦੀ ਬਣਦੀ ਧੁੰਮਾ ਸਾਹਿਬ ਨਾਲ, ਪੁੱਛ ਲੈਣ।
ਜੋੜਿਆ ਜਾਂਦਾ ਬੀਜੇਪੀ ਦੇ ਨਾਲ,
ਉਹ ਕਹਿ ਰਹੇ ਕਿ ਵਿਰੋਧ ਕਰ ਰਹੇ
ਪਰ ਵਿਰੋਧ ਕਰ ਰਹੇ, ਪਰ ਉੱਤੋਂ ਉਹਨਾਂ ਦਾ ਫਿਰ ਨਾਮ
ਧਾਤਾ ਦਾ ਕਰ ਰਹੇ ਐ,
ਅੱਛਾ, ਅੰਦਰੋਂ ਯਾਰੀ ਆ ਉਹਨਾਂ ਦੀ।
ਜੋੜਿਆ ਜਾਂਦਾ।
ਯਾਰੀਆਂ ਤੇ ਹੈ ਹੀ ਉਹਨਾਂ ਦੀਆਂ।
ਤੁਸੀਂ ਸਮਰਥਨ ਨਹੀਂ ਕਰੋਗੇ? ਉਹ ਤਿੰਨ ਸਿੰਘ ਸਾਹਿਬਾਂ ਦੀ ਬਹਾਲੀ ਵਾਸਤੇ ਬੈਠੇ ਆ ਬਾਬਾ ਨਾਮ ਸਿੰਘ ਖਾਲਸਾ।
ਅਸੀਂ ਸਮਰਥਨ, ਉਹ ਸਾਡੇ ਸਮਰਥਨ ਤੇ ਆਏ ਹੈ, ਅਸੀਂ ਆਵਾਜ਼ ਉਠਾਈ ਹੈ। ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਆਵਾਜ਼ ਉਠਾਈ ਹੈ। ਅਸੀਂ ਸਰਵਉੱਚਤਾ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ ਹੈ, ਅਸੀਂ ਆਵਾਜ਼ ਉਠਾਈ ਹੈ ਤੇ ਸਾਰੀ ਸਿੱਖ ਕੌਮ ਸਾਡਾ ਸਮਰਥਨ ਕਰ ਰਹੀ ਹੈ।
ਤੁਸੀਂ ਹੁਣ ਨਾਲ ਬੈਠੋਗੇ ਉਹਨਾਂ ਨਾਲ, ਬਾਹਰ ਹੀ ਨੇ ਹੋ?
ਬੈਠੀਏ ਨਾ ਬੈਠੀਏ, ਅਸੀਂ ਆਪਣੀ ਆਵਾਜ਼ ਬੁਲੰਦ ਕਰਤੀ।
ਧੰਨਵਾਦ ਜੀ। ਬੀਬੀ ਜਗੀਰ ਕੌਰ ਜੁੜੇ ਸੀ, ਕਹਿੰਦੇ ਕਿ ਕੋਈ ਵੀ ਜਿਹੜਾ ਸਾਈਡ ਤੇ ਹੁੰਦਾ ਵਾ ਉਹਦੀਆਂ ਤਾਰਾਂ ਰਸਨਾ ਜੋੜੀਆਂ ਜਾਂਦੀਆਂ ਵਾ। ਉਹ ਕਹਿੰਦੇ ਕਿ ਸੱਤਾ ਬੇਸ਼ੱਕ ਅਸੀਂ ਵੀ ਹੰਢਾਈ, ਉਦੋਂ ਸਾਰਿਆਂ ਨੇ ਸੱਤਾ ਹੰਢਾਈ ਸੀ, ਪਰ ਤਾਰਾਂ ਬਾਅਦ ਦੇ ਵਿੱਚ ਦਿਖੀਆਂ ਬੀਜੇਪੀ ਦੇ ਆਸਰਾ ਜੁੜੀਆਂ ਹੋਈਆਂ। ਧੁੰਮਾ ਤੇ ਧਾਮੀ ਇੱਕ ਹੀ ਆ। ਬੀਬੀ ਜਗੀਰ ਕੌਰ ਨੇ ਕਿਹਾ ਕਿ ਧੁੰਮਾ ਤੇ ਧਾਮੀ ਇੱਕੋ ਚੀਜ਼ ਆ, ਉਹ ਜਿਹੜੇ ਅੰਦਰ ਤੇ ਯਾਰੀ ਆ ਪਰ ਵਿਖਾਵੇ ਵਾਸਤੇ ਕੁਛ ਨਾ ਕੁਛ ਹੋਰ ਹੋ ਰਿਹਾ। ਧੁੰਮਾ ਤੇ ਧਾਮੀ ਦੋ ਚੀਜ਼ਾਂ ਨੇ ਕਿਹਾ ਕਿ ਧੁੰਮਾ ਤੇ ਧਾਮੀ ਇੱਕੋ ਚੀਜ਼ ਆ, ਯਾਰੀ ਨਿਭਾਈ ਜਾ ਰਹੀ ਆ। ਉਧਰਲੇ ਪਾਸੇ ਬਾਬਾ ਨਾਮ ਸਿੰਘ ਖਾਲਸਾ ਬੈਠੇ ਹੋਏ ਆ, ਪਰ ਬੀਬੀ ਜਗੀਰ ਕੌਰ ਦਾ ਇਹ ਬਿਆਨ ਕਿ ਧੁੰਮਾ ਤੇ ਧਾਮੀ ਦੀ ਯਾਰੀ ਆ ਤੇ ਉਹ ਯਾਰੀ ਨਿਭਾਈ ਜਾ ਰਹੀ ਆ। ਉਹ ਗੇਟ ਦੀ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਜਿਹੜੇ ਗੇਟ ਤੇ ਇਸ ਟਾਈਮ ਦੇ ਉੱਤੇ ਦਮਦਮੀ ਟਕਸਾਲ ਦੇ ਮੁਖੀ ਨੂੰ ਰੋਕਿਆ ਗਿਆ ਵਾ, ਇਸ ਟਾਈਮ ਦੇ ਉੱਤੇ ਅੱਗੇ ਨਹੀਂ ਆਉਣ ਦਿੱਤਾ ਗਿਆ। ਤੇ ਇਧਰਲੇ ਪਾਸੇ ਬਜਟ ਇਜਲਾਸ ਦੇ ਵਿੱਚੋਂ ਜਿਹੜੇ ਬਜਟ ਇਜਲਾਸ ਦੇ ਵਿੱਚੋਂ ਆਪੋਜੀਸ਼ਨ ਮੈਂਬਰ ਸੀ ਉਹ ਵਾਕਆਊਟ ਕਰਕੇ ਬਾਹਰ ਆਏ ਸੀ ਤੇ ਉਹਨਾਂ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਵਾ। ਚਾਰ ਚੁਫੇਰੇ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਦਰਬਾਰ ਸਾਹਿਬ ਦੇ ਕੁਝ ਰਸਤੇ ਵੀ ਬੰਦ ਕੀਤੇ ਹੋਏ ਆ। ਇਧਰਲੇ।